ਦੇ ਬਹੁਤ ਨਜ਼ਾਰੇ ਸੋਹਣੇ ਹੁੰਦੇ ਨੇ ਛਪਾਰ ਦੇ ਮੇਲੇ ਦੇ, ਬਹੁਤ ਖੂਬਸੂਰਤ ਨਜ਼ਾਰੇ ਮੇਲੇ ਦੇ ਵਿੱਚ ਤੁਹਾਨੂੰ ਜਿਹੜੇ ਦੇਖਣ ਨੂੰ ਉਹ ਮਿਲਦੇ ਨੇ। ਇਹ ਵੀ ਐਨ ਬਿਲਕੁਲ ਟੇਢਾ ਹੋ ਜਾਂਦਾ ਇੱਕ ਵਾਰ ਤਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛਪਾਰ ਦੇ ਮੇਲੇ ਦੀਆਂ ਰਾਤ ਦੀਆਂ ਰੌਣਕਾਂ ਦਿਖਾਵਾਂਗੇ। ਰਾਤ ਨੂੰ ਬਹੁਤ ਸੋਹਣਾ ਵਿਊ ਹੁੰਦਾ, ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਦਿਖਾਉਂਦੇ ਆਪਾਂ ਤੁਹਾਨੂੰ ਸਾਰਾ ਛਪਾਰ ਦਾ ਮੇਲਾ। ਤੇ ਆਲੇ ਦੁਆਲੇ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਤੇ ਚੱਲਦੇ ਆਪਾਂ ਸਾਰਾ ਤੁਹਾਨੂੰ ਛਪਾਰ ਦਾ ਮੇਲਾ ਦਿਖਾਉਂਦੇ ਆ। ਰਾਤ ਨੂੰ ਬਹੁਤ ਸੋਹਣਾ ਨਜ਼ਾਰਾ ਹੁੰਦਾ ਮੇਲੇ ਦਾ, ਦੇਖਣ ਵਾਲਾ ਹੁੰਦਾ। ਤੇ ਚੰਡੋਲਾਂ ਤੇ ਸਾਰੇ ਝੂਲਿਆਂ ਤੇ ਲਾਈਟਾਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ ਤੇ ਤੁਹਾਨੂੰ ਇੱਥੋਂ ਚੰਡੋਲ ਜਿਹੜੇ ਦਿਖਦੇ ਵੀ ਹੋਣਗੇ। ਤੇ ਹਲੇ ਆਪਾਂ ਕਾਫੀ ਦੂਰ ਆ ਚੰਡੋਲਾਂ ਤੋਂ, ਕਿਉਂਕਿ ਗੱਡੀਆਂ ਮੋਟਰਸਾਈਕਲ ਕਾਫੀ ਦੂਰ ਖੜਾਉਣੇ ਪੈਂਦੇ ਨੇ ਪਾਰਕਿੰਗ ਦੇ ਵਿੱਚ। ਤੇ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਨਾਲ ਨਾਲ ਇੱਥੇ ਸਾਰੀਆਂ ਖਿਡੌਣੇ ਵਾਲੀਆਂ, ਜਵੈਲਰੀ ਵਾਲੀਆਂ ਐਵੇਂ ਦੀਆਂ ਹਨਾ। ਤੇ ਇੱਧਰ ਨਾਲ ਨਾਲ ਵੀ ਸਾਰੀਆਂ ਦੁਕਾਨਾਂ ਨੇ ਖਾਣ ਪੀਣ ਵਾਲੀਆਂ ਲੱਗੀਆਂ ਹੋਈਆਂ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੋਇਆ ਹੋਇਆ ਮੇਲੇ ਦੇ ਵਿੱਚ, ਬਹੁਤ ਜ਼ਿਆਦਾ ਰੌਣਕ ਹੈ। ਇਸੇ ਤਰ੍ਹਾਂ ਇੱਥੇ ਹਫ਼ਤਾ ਭਰ ਰੌਣਕ ਰਹਿੰਦੀ ਹੈ ਮੇਲੇ ਦੇ ਵਿੱਚ। ਤੇ ਇਕੱਠ ਤੁਸੀਂ ਦੇਖੋ ਵੇਲਾ ਵੀ ਕਿੰਨਾ ਇਕੱਠ ਹੈ। ਦੂਰੋਂ ਦੂਰੋਂ ਚੱਲ ਕੇ ਸਾਰੇ ਛਪਾਰ ਦੇ ਮੇਲੇ ਦੇ ਵਿੱਚ ਆਉਂਦੇ ਨੇਗੇ ਤੇ ਭਾਰੀ ਗਿਣਤੀ ਦੇ ਵਿੱਚ ਸਾਰੇ ਮੋਟਰਸਾਈਕਲਾਂ ਤੇ, ਗੱਡੀਆਂ ਤੇ ਛੋਟੇ ਛੋਟੇ ਜਵਾਕਾਂ ਨੂੰ ਮੇਲਾ ਦਿਖਾਉਣ ਆਉਂਦੇ ਨੇ। ਤੇ ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਖਾਣ ਪੀਣ ਵਾਲੀਆਂ। ਤੇ ਇੱਧਰੋਂ ਸਾਰੇ ਦੇਖੋ ਸੰਗਤਾਂ ਜਾ ਰਹੀਆਂ ਹਨ, ਦੂਰ ਦੂਰ ਤੱਕ ਭਾਰੀ ਜਿਹੜਾ ਇਕੱਠ ਉਹ ਹੋਇਆ ਹੋਇਆ।
ਖੁੱਲ੍ਹਣੀ ਜਾ ਰਹੀ ਹੈ।
ਤੇ ਦੂਸਰੀ
ਆਜੋ ਬਾਈ ਜੀ, ਆਜੋ।
ਤੇ ਰੋਡ ਦੇ ਨਾਲ ਨਾਲ ਇਹ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇਗੀਆਂ।
ਲੱਖਪਤੀ ਕਰੋੜਪਤੀ ਬਣਦਾ ਸੁਨਹਿਰੀ ਮੌਕਾ ਬਾਈ ਜੀ, ਆਜੋ।
ਤੇ ਇਸੇ ਤਰ੍ਹਾਂ ਇਸ ਮੇਲੇ ਦੇ ਵਿੱਚ ਭਾਰੀ ਜਿਹੜਾ ਇਕੱਠ ਹੁੰਦਾ। ਤੇ ਚੱਲਦੇ ਹਾਂ ਆਪਾਂ ਹੋਰ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਤੇ ਇਹ ਚੰਡੋਲ ਤੁਹਾਨੂੰ ਇੱਥੋਂ ਦਿਖਦੇ ਵੀ ਹੋਣਗੇ। ਤੇ ਦੇਖੋ ਚੰਡੋਲਾਂ ਤੇ ਜਿਵੇਂ ਲਾਈਟਾਂ ਸਾਰੀਆਂ ਲੱਗੀਆਂ ਹੋਈਆਂ ਨੇ, ਸਾਰੇ ਝੂਲਿਆਂ ਤੇ ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਆਪਾਂ ਨੇੜੋਂ ਜਾ ਕੇ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਰੋਡ ਦੇ ਨਾਲ ਨਾਲ ਇੱਥੇ ਸਾਰੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਟੈਟੂ ਵਾਲੀਆਂ ਹੋ ਗਈਆਂ ਹਨਾ, ਹੋਰ ਛੱਲੇ ਵਾਲੀਆਂ ਹੋ ਗਈਆਂ, ਇਸ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਇੱਧਰ ਨਾਲੇ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ, ਕੁਛ ਖਿਡੌਣੇ ਵਾਲੀਆਂ ਹੋ ਗਈਆਂ ਹਨਾ, ਟੈਡੀ ਬੀਅਰ ਵਾਲੀਆਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਨੇਗੀਆਂ ਦੋਨੋਂ ਸਾਈਡ ਸੜਕ ਦੇ। ਬਾਕੀ ਇੱਥੇ ਨਾਲ ਨਾਲ ਦੁਕਾਨਾਂ ਸਾਰੀਆਂ ਸ਼ੁਰੂ ਹੋ ਗਈਆਂ ਹਨਾ, ਕੁਛ ਆਹ ਘੜੀਆਂ ਵਾਲੀਆਂ ਹੋ ਗਈਆਂ, ਐਨਕਾਂ ਵਾਲੀਆਂ, ਖਾਣ ਪੀਣ ਵਾਲੀਆਂ ਦੁਕਾਨਾਂ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇਗੀਆਂ ਨਾਲ ਨਾਲ ਮੇਲੇ ਦੇ ਵਿੱਚ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ ਦੋਨੋਂ ਸਾਈਡ ਆ। ਦੂਸਰੀ ਸਾਈਡ ਵੀ ਸਾਰੀਆਂ ਮਠਿਆਈਆਂ ਵਾਲੀਆਂ ਹੋ ਗਈਆਂ ਜਿਵੇਂ ਹਨਾ। ਤੇ ਝੂਲੇ ਜਿਹੜੇ ਰਾਤ ਨੂੰ ਬਹੁਤ ਸੋਹਣੇ ਲੱਗਦੇ ਨੇ, ਚੰਡੋਲਾਂ ਤੇ ਜਿਹੜੀਆਂ ਲਾਈਟਾਂ ਉਹ ਚੱਲ ਰਹੀਆਂ ਨੇ।
ਸਾਰੀ ਤਕਰੀਬਨ ਝੂਲਿਆਂ ਤੇ ਲਾਈਟਾਂ, ਦੁਕਾਨਾਂ ਤੇ ਲਾਈਟਾਂ ਲੱਗੀਆਂ ਹੋਈਆਂ ਨੇ। ਆਪਾਂ ਨੇੜੇ ਪਹੁੰਚ ਗਏ ਝੂਲਿਆਂ ਦੇ ਤੇ ਇੱਥੋਂ ਬਹੁਤ ਸੋਹਣਾ ਜਿਹੜਾ ਵਿਊ ਆਉਂਦਾ, ਬਹੁਤ ਸੋਹਣਾ ਨਜ਼ਾਰਾ ਮੇਲੇ ਦਾ। ਤੇ ਸਾਰੇ ਪਾਸੇ ਲਾਈਟਾਂ ਹੀ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਰਾਤ ਨੂੰ ਵੀ ਅਲੱਗ ਹੀ ਨਜ਼ਾਰਾ ਹੁੰਦਾ ਛਪਾਰ ਦੇ ਮੇਲੇ ਦਾ। ਨਜ਼ਾਰਾ ਇਹ ਬਹੁਤ ਖੂਬਸੂਰਤ ਹੁੰਦਾ। ਤੁਸੀਂ ਵੀਡੀਓ ਬਿਲਕੁਲ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਤੇ ਇੱਥੇ ਕੁਛ ਆਹ ਖੇਲਣ ਵਾਲੀਆਂ ਗੇਮਾਂ ਆ ਗਈਆਂ, ਇਸ ਤਰ੍ਹਾਂ ਦੀਆਂ ਗੇਮਾਂ ਵੀ ਇੱਥੇ ਹੈਗੀਆਂ ਨੇਗੀਆਂ। ਆਹ ਕੁਛ ਇੰਜੋਇਮੈਂਟ ਵਾਸਤੇ ਹੋ ਗਈਆਂ ਹਨਾ, ਤੇ ਆਹ ਫੁੱਟਬਾਲ ਵਾਲੀਆਂ ਗੇਮਾਂ ਹੋ ਗਈਆਂ। 50-50 ਰੁਪਈਏ ਦੇ ਵਿੱਚ ਅਲੱਗ-ਅਲੱਗ ਇਹਨਾਂ ਦੀਆਂ ਟਿਕਟਾਂ ਨੇਗੀਆਂ ਸਾਰੀਆਂ ਗੇਮਾਂ ਦੀਆਂ। ਤੇ ਐਵੇਂ ਬਹੁਤ ਇੰਜੋਇਮੈਂਟ ਵਾਲੀਆਂ ਚੀਜ਼ਾਂ ਇੱਥੇ ਹੈਗੀਆਂ ਨੇਗੀਆਂ, ਗੇਮਾਂ ਹੋ ਗਈਆਂ ਜਿਵੇਂ ਹਨਾ। ਤੇ ਇੱਧਰ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਦੇਖਦੇ ਆਂਗੇ ਜਾ ਕੇ। ਤੇ ਇੱਥੋਂ ਝੂਲੇ ਤੁਸੀਂ ਦੇਖੋ ਬਈ, ਕਿੰਨਾ ਸੋਹਣਾ ਨਜ਼ਾਰਾ ਆਉਂਦਾ ਝੂਲਿਆਂ ਦਾ। ਦੂਰ ਦੂਰ ਤੱਕ ਇੱਥੇ ਇਕੱਠ ਹੈ। ਤੇ ਇਸ ਤਰ੍ਹਾਂ ਹੀ ਸਾਰੇ ਝੂਲਿਆਂ ਤੇ ਰਾਤ ਨੂੰ ਜਿਹੜੀਆਂ ਉਹ ਲਾਈਟਾਂ ਲੱਗੀਆਂ ਹੁੰਦੀਆਂ ਨੇ। ਤੇ ਇੱਧਰਲੀ ਸਾਈਡ ਵੀ ਬਹੁਤ ਸਾਰੇ ਝੂਲੇ ਨੇ, ਇਹ ਵੀ ਆਪਾਂ ਤੁਹਾਨੂੰ ਸਾਰੇ ਦਿਖਾਵਾਂਗੇ। ਪਹਿਲਾਂ ਚੰਡੋਲਾਂ ਦੇ ਨੇੜੇ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ। ਤੇ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਜਿਹੜੀ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਜੇ ਕੋਈ ਬਾਹਰਲੀ ਕੰਟਰੀ ਤੋਂ ਵੀ ਵੀਡੀਓ ਦੇਖ ਰਿਹਾ ਉਹ ਵੀ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਇੱਧਰ ਵੀ ਕੁਛ ਕੁ ਝੂਲੇ ਜਿਹੜੇ ਲੱਗੇ ਹੋਏ ਨੇ, ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਜਾ ਕੇ ਹਨਾ। ਤੇ ਇੱਧਰ ਜਿਵੇਂ ਆ ਊਂਠ ਹੋ ਗਿਆ, ਊਂਠ ਤੇ ਵੀ ਤੁਸੀਂ ਜਿਹੜੀ ਰਾਈਡ ਲੈ ਸਕਦੇ ਹੋ, ਊਂਠ ਤੇ ਬੈਠ ਕੇ ਵੀ ਤੁਸੀਂ ਗੇੜਾ ਜਿਹੜਾ ਲੈ ਸਕਦੇ ਹੋ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲਣਗੀਆਂ, ਬਹੁਤ ਸਾਰੀਆਂ ਐਕਟੀਵਿਟੀਜ਼ ਤੁਸੀਂ ਮੇਲੇ ਦੇ ਵਿੱਚ ਜਿਹੜੀਆਂ ਕਰ ਸਕਦੇ ਹੋ। ਤੇ ਕੁਛ ਇੱਧਰ ਹੋਰ ਝੂਲੇ ਆ ਗਏ ਹਨਾ, ਤੇ ਆਹ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਲੇ। ਤੇ ਇਸ ਤਰ੍ਹਾਂ ਬਹੁਤ ਸਾਰੇ ਝੂਲੇ ਤੁਹਾਨੂੰ ਇੱਥੇ ਮਿਲਣਗੇ। ਤੇ ਆਹ ਵੀ ਸਾਰੇ ਛੋਟੇ ਬੱਚਿਆਂ ਵਾਲੇ ਝੂਲੇ ਆ ਗਏ। ਇਸ ਤਰ੍ਹਾਂ ਛੋਟਿਆਂ ਦੇ ਵੱਡਿਆਂ ਦੇ ਇੰਜੋਇਮੈਂਟ ਵਾਸਤੇ ਝੂਲੇ ਜਿਹੜੇ ਇੱਥੇ ਉਹ ਮਿਲਦੇ ਨੇਗੇ, ਮੇਲੇ ਦੇ ਵਿੱਚ ਲੱਗਦੇ ਨੇਗੇ। ਤੇ ਉਹ ਜਿਵੇਂ ਤੁਹਾਨੂੰ ਦਿਖਾਉਂਦੇ ਆ ਊਂਠ ਨਾ, ਉਹ ਬਾਈ ਹੋਣੀ ਜਿਵੇਂ ਰਾਈਡ ਜਿਹੜੀ ਲੈ ਰਹੇ ਨੇ। ਤੇ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ। ਤੇ ਇੱਧਰ ਭੂਤ ਬੰਗਲਾ ਵੀ ਜਿਹੜਾ ਲੱਗਿਆ ਹੋਇਆ, ਭੂਤ ਬੰਗਲਾ ਵੀ ਹੈਗਾ ਛਪਾਰ ਦੇ ਮੇਲੇ ਤੇ। ਬਹੁਤ ਸਾਰੇ ਜਾਣੇ ਦੇਖਣ ਵੀ ਜਾ ਰਹੇ ਨੇ। ਔਰ ਇਹ ਟ੍ਰੇਨ ਆ ਗਈ ਜਿਵੇਂ। ਇਸ ਤਰ੍ਹਾਂ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਹੈ ਨਾ, ਵੱਡਿਆਂ ਦੇ ਇੰਜੋਇਮੈਂਟ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਨੇ। ਅੱਗੇ ਚੱਲਦੇ ਹਾਂ ਆਪਾਂ, ਹੋਰ ਦੇਖਦੇ ਆਂਗੇ ਜਾ ਕੇ ਅੱਗੇੋਂ ਝੂਲੇ। ਤੇ ਇੱਥੇ ਮੌਤ ਦਾ ਖੂਹ ਵੀ ਜਿਹੜਾ ਬਣਿਆ ਹੋਇਆ, ਉਹ 'ਚ ਕਾਫੀ ਸਾਰੇ ਸਟੰਟ ਜਿਹੜੇ ਕੀਤੇ ਜਾਂਦੇ ਹੁੰਦੇ ਨੇ। ਉਹ ਆਹ ਸਾਈਡ ਹੈ, ਆਹ ਮੌਤ ਦਾ ਖੂਹ ਹੈ ਜਿਹੜਾ ਦੇਖ ਰਹੇ ਹੋ, ਜਿੱਥੇ ਆਪਾਂ ਜ਼ੂਮ ਕੀਤਾ ਹੁਣ। ਤੇ ਇੱਧਰ ਵੀ ਨਾਲ ਨਾਲ ਉਸੇ ਤਰ੍ਹਾਂ ਬਹੁਤ ਸਾਰੀਆਂ ਗੇਮਸ ਹੋ ਗਈਆਂ ਜਿਵੇਂ ਖੇਡਣ ਵਾਲੀਆਂ, ਇੱਥੇ ਜਿਹੜੀਆਂ ਮੇਲੇ ਦੇ ਵਿੱਚ ਉਹ ਹੈਗੀਆਂ ਨੇਗੀਆਂ, ਗੇਮ ਤੁਸੀਂ ਖੇਡ ਸਕਦੇ ਹੋ।
ਤੇ ਇੱਧਰ ਆ ਗਏ ਆਪਾਂ ਝੂਲਿਆਂ ਦੇ ਕੋਲੇ, ਬਹੁਤ ਸੋਹਣਾ ਨਜ਼ਾਰਾ ਦੇਖਣ ਨੂੰ ਮਿਲਦਾ ਇਹ ਝੂਲਿਆਂ ਦਾ। ਤੇ ਤੁਸੀਂ ਇਕੱਠ ਦੇਖ ਸਕਦੇ ਹੋ ਵੀ ਚਾਰੇ ਪਾਸੇ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਮੇਲੇ ਦੇ ਵਿੱਚ। ਲਓ ਜੀ ਦੇਖੋ ਨਜ਼ਾਰਾ, ਇਹ ਨਜ਼ਾਰਾ ਤੁਹਾਨੂੰ ਕਿਤੇ ਨਹੀਂ ਦੇਖਣ ਨੂੰ ਮਿਲੂ, ਇਕੱਲੇ ਛਪਾਰ ਦੇ ਮੇਲੇ 'ਚ ਦੇਖਣ ਨੂੰ ਮਿਲੂ। ਛਪਾਰ ਦੇ ਮੇਲੇ ਬਿਨਾਂ ਇਹ ਨਜ਼ਾਰਾ ਕਿਤੇ ਨਹੀਂ ਦੇਖਣ ਨੂੰ ਮਿਲੂ।
ਬਹੁਤ ਸੋਹਣਾ ਨਜ਼ਾਰਾ ਰਾਤ ਦਾ। ਚੰਡੋਲਾਂ ਤੇ ਸਾਰਿਆਂ ਤੇ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਤੇ ਆਹ ਸਾਈਡ ਮੌਤ ਵਾਲਾ ਖੂਹ ਆ ਗਿਆ, ਇੱਥੇ ਇਕੱਠ ਤੁਸੀਂ ਦੇਖ ਸਕਦੇ ਹੋ, ਬਹੁਤ ਇਕੱਠ ਆ ਮੌਤ ਵਾਲੇ ਖੂਹ 'ਚ ਜਾਣ ਨੂੰ। ਤੁਸੀਂ ਇਕੱਠ ਦੇਖੋ ਬਈ ਕਿੰਨਾ ਭਾਰੀ ਇਕੱਠ ਹੋਇਆ ਹੋਇਆ ਮੇਲੇ ਦੇ ਵਿੱਚ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਮੇਲਾ ਆਪਾਂ ਜਾ ਕੇ। ਮੈਂ ਜਿਵੇਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਦੱਸਿਆ ਸੀ ਕਿ ਰਾਤ ਦੇ ਬਹੁਤ ਨਜ਼ਾਰੇ ਸੋਹਣੇ ਹੁੰਦੇ ਨੇ ਛਪਾਰ ਦੇ ਮੇਲੇ ਦੇ, ਬਹੁਤ ਖੂਬਸੂਰਤ ਨਜ਼ਾਰੇ ਮੇਲੇ ਦੇ ਵਿੱਚ ਤੁਹਾਨੂੰ ਜਿਹੜੇ ਦੇਖਣ ਨੂੰ ਉਹ ਮਿਲਦੇ ਨੇ। ਝੂਲਿਆਂ ਦੇ ਸਾਰਿਆਂ ਦੇ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿੱਥੇ ਜਿੱਥੇ ਤੱਕ ਨਿਗਾਹ ਜਾਂਦੀ ਉੱਥੇ ਉੱਥੇ ਤੱਕ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ। ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ ਉਹ ਦਿਨ ਦੀ ਪਾਈ ਸੀ, ਤੇ ਦਿਨ ਨਾਲੋਂ ਦੁੱਗਣਾ ਤਿੱਗਣਾ ਇਕੱਠ ਹੈ ਮੇਲੇ ਦੇ ਵਿੱਚ ਹੋਇਆ ਹੋਇਆ।
ਸਾਡੀ ਵੀ ਲੈ ਲਓ ਫੋਟੋ।
ਹੈ ਜੀ, ਆ ਗਈ ਜੀ, ਆ ਗਈ।
ਆ ਸਾਡੀ ਵੀ ਫੋਟੋ ਲੈ ਲਓ। ਆ ਗਈ।
ਬਾਈ ਹੋਣੀ ਕਹਿੰਦੇ ਸਾਡੀ ਵੀ ਫੋਟੋ ਲੈ ਲਓ। ਕਿੱਥੋਂ ਆਏ ਹੋ ਬਾਈ ਤੁਸੀਂ?
ਮਲੇਰਕੋਟਲੇ ਤੋਂ ਆਏ ਆ।
ਮਲੇਰਕੋਟਲੇ ਤੋਂ ਆਏ ਹੋ, ਠੀਕ ਹੈ ਠੀਕ ਹੈ। ਬਾਈ ਹੋਣੀ ਕਹਿੰਦੇ ਸਾਡੀ ਵੀ ਫੋਟੋ ਲਓ, ਮਲੇਰਕੋਟਲੇ ਤੋਂ ਆਏ ਆ ਕਹਿੰਦੇ ਅਸੀਂ। ਤੇ ਇੱਧਰ ਆ ਕਿਸ਼ਤੀ ਹੋ ਗਈ, ਚੰਡੋਲ ਹੋ ਗਿਆ ਹਨਾ, ਤੇ ਐਵੇਂ ਸਾਰੇ ਇੱਥੇ ਝੂਲੇ ਜਿਹੜੇ ਉਹ ਲੱਗੇ ਹੋਏ ਨੇਗੇ ਮੇਲੇ ਦੇ ਵਿੱਚ। ਨਜ਼ਾਰਾ ਤੁਸੀਂ ਦੇਖੋ, ਬਹੁਤ ਖੂਬਸੂਰਤ ਨਜ਼ਾਰਾ। ਇੱਥੇ ਵੀ ਮੌਤ ਵਾਲਾ ਖੂਹ ਆ, ਬਹੁਤ ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ। ਤੇ ਇਸੇ ਤਰ੍ਹਾਂ ਇੱਥੇ ਹਫ਼ਤਾ ਭਰ ਜਿਹੜਾ ਮੇਲੇ ਦੇ ਵਿੱਚ ਉਹ ਇਕੱਠ ਰਹਿੰਦਾ। ਵੱਡੇ ਵੱਡੇ ਚੰਡੋਲ।
ਇੱਧਰ ਵੀ ਆ ਜਿਵੇਂ ਕੋਈ ਛੋਟੇ ਬੱਚਿਆਂ ਵਾਲੇ ਝੂਲੇ ਇੱਥੇ ਜਿਹੜੇ ਲੱਗੇ ਹੋਏ ਨੇਗੇ ਮੇਲੇ ਦੇ ਵਿੱਚ, ਛੋਟੇ ਬੱਚੇ ਇੰਜੋਏ ਜਿਹੜਾ ਕਰ ਰਹੇ ਨੇ। ਐਵੇਂ ਛੋਟਿਆਂ ਦੇ ਵੱਡਿਆਂ ਦੇ ਇੰਜੋਇਮੈਂਟ ਵਾਸਤੇ ਝੂਲੇ ਜਿਹੜੇ ਮੇਲੇ ਦੇ ਵਿੱਚ ਹੈਗੇ ਨੇ, ਹਰੇਕ ਦੇ ਇੰਜੋਇਮੈਂਟ ਵਾਸਤੇ। ਜਿਵੇਂ ਆਹ ਟ੍ਰੇਨ ਹੋ ਗਈ, ਟ੍ਰੇਨ ਜਿਹੜੀ ਚੱਲ ਰਹੀ ਆ ਬੱਚਿਆਂ ਵਾਲੀ। ਇਸੇ ਤਰ੍ਹਾਂ ਬਹੁਤ ਸਾਰੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇਗੇ। ਤੇ ਇੱਧਰ ਵੀ ਕੁਛ ਝੂਲੇ ਆ ਗਏ ਬੱਚਿਆਂ ਦੇ ਇੰਜੋਇਮੈਂਟ ਵਾਲੇ। ਐਵੇਂ ਬਹੁਤ ਸਾਰੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇਗੇ, ਛੋਟੇ ਛੋਟੇ ਬੱਚੇ ਇੰਜੋਏ ਵੀ ਜਿਹੜਾ ਕਰ ਰਹੇ ਨੇ। ਤੇ ਆ ਜਿਹੜੇ ਚੰਡੋਲ ਨੇ ਨਾ, ਕਿਸ਼ਤੀਆਂ, ਇਹ ਸਭ ਤੋਂ ਵੱਧ ਖੂਬਸੂਰਤ ਲੱਗ ਰਹੇ ਨੇ, ਇਹਨਾਂ ਦਾ ਨਜ਼ਾਰਾ ਸਭ ਤੋਂ ਵੱਧ ਹੈ ਦੇਖਣ ਵਾਲਾ। ਤੇ ਇਸੇ ਤਰ੍ਹਾਂ ਬਹੁਤ ਭਾਰੀ ਮੇਲੇ ਦੇ ਵਿੱਚ ਜਿਹੜਾ ਇਕੱਠ ਉਹ ਰਹਿੰਦਾ, ਦੂਰੋਂ ਦੂਰੋਂ ਸਾਰੇ ਆ ਕੇ ਮੇਲੇ ਦੇ ਵਿੱਚ ਸ਼ਾਮਲ ਹੁੰਦੇ ਨੇ। ਵੱਡੀਆਂ ਵੱਡੀਆਂ ਦੁਕਾਨਾਂ, ਵੱਡੇ ਵੱਡੇ ਝੂਲੇ ਲੱਗਦੇ ਨੇ। ਤੇ ਆਹ ਜਿਹੜਾ ਸਾਹਮਣੇ ਹੈ, ਇਹ ਵੀ ਮੌਤ ਵਾਲਾ ਖੂਹ ਹੈ, ਇਹ ਵੀ ਇੱਥੇ ਮੌਤ ਵਾਲਾ ਖੂਹ ਜਿਹੜਾ ਬਣਿਆ ਹੋਇਆ, ਇਹਦੇ ਵਿੱਚ ਬਹੁਤ ਸਾਰੇ ਸਟੰਟ ਜਿਹੜੇ ਹੁੰਦੇ ਨੇ। ਤੇ ਇੱਥੋਂ ਅੱਗੇ ਵੱਲ ਚੱਲਦੇ ਆ, ਅੱਗੇ ਦਿਖਾਉਂਦੇ ਆਗੇ ਜਾ ਕੇ ਤੁਹਾਨੂੰ ਆਪਾਂ ਮੇਲਾ। ਦੂਰ ਦੂਰ ਤੱਕ ਇਕੱਠ। ਤੇ ਆਹ ਵਾਲੀ ਸਾਈਡ ਵੀ ਕੁਛ ਕੁ ਝੂਲੇ ਨੇ। ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਹੁੰਦਾ ਮੇਲੇ ਦੇ ਵਿੱਚ, ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇਗੀਆਂ। ਆਹ ਸਾਰੇ ਝੂਲੇ ਫੁੱਲ ਹੋਏ ਹੋਏ ਨੇ ਇਸ ਟਾਈਮ। ਚਾਰੇ ਪਾਸੇ ਇਕੱਠ ਇਕੱਠ ਆ ਮੇਲੇ ਦੇ ਵਿੱਚ ਹੋਇਆ ਹੋਇਆ। ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਲੱਗਦੀਆਂ ਨੇ। ਝੂਲਿਆਂ ਦੇ ਵਿੱਚ ਬੈਠਣ ਨੂੰ ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੋਇਆ ਹੋਇਆ ਝੂਲਿਆਂ ਦੇ ਵਿੱਚ ਬੈਠਣ ਨੂੰ। ਆਲੇ ਦੁਆਲਿਓਂ ਤੁਸੀਂ ਦੇਖ ਸਕਦੇ ਹੋ ਆਹ ਨਜ਼ਾਰਾ। ਲਓ ਜੀ, ਆਹ ਝੂਲਾ ਵੀ ਚੱਲ ਪਿਆ। ਇਸ ਤਰ੍ਹਾਂ ਰਾਤ ਦੇ ਨਜ਼ਾਰੇ ਹੁੰਦੇ ਨੇ ਛਪਾਰ ਦੇ ਮੇਲੇ ਦੇ। ਬਹੁਤ ਡਿਫਰੈਂਟ ਡਿਫਰੈਂਟ ਰੰਗ ਆਪਾਂ ਨੂੰ ਦੇਖਣ ਨੂੰ ਜਿਹੜੇ ਮਿਲਦੇ ਨੇਗੇ ਉਹ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਆਂਗੇ, ਅੱਗੇੋਂ ਦਿਖਾਉਂਦੇ ਆਂਗੇ ਜਾ ਕੇ ਆਪਾਂ ਤੁਹਾਨੂੰ ਕੁਝ ਮੇਲਾ। ਤੇ ਇੱਧਰ ਵੀ ਝੂਲੇ ਨੇਗੇ, ਆਹ ਝੂਲੇ ਵੀ ਜਿਹੜੇ ਚੱਲ ਰਹੇ ਨੇ, ਨਾਲ ਕਿਸ਼ਤੀ ਵੀ ਜਿਹੜੀ ਚੱਲ ਰਹੀ ਆ। ਇੰਨਾ ਭਾਰੀ ਇਕੱਠ ਮੈਂ ਕਿਸੇ ਮੇਲੇ 'ਚ ਨਹੀਂ ਦੇਖਿਆ। ਆਪਾਂ ਬਹੁਤ ਵੱਡੇ ਵੱਡੇ ਮੇਲੇ ਪੰਜਾਬ ਦੇ ਦੇਖੇ ਨੇਗੇ, ਤੇ ਛਪਾਰ ਵਾਲਿਆਂ ਨੇ ਤਾਂ ਬਾਈ ਸਿਰੇ ਹੀ ਲਾਇਆ ਪਿਆ। ਵੱਡੇ ਵੱਡੇ ਝੂਲੇ, ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਹੈਗੀਆਂ ਨੇ, ਤੇ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਨਾਲ ਨਾਲ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ ਮੇਲੇ ਦੇ ਵਿੱਚ। ਤੇ ਅੱਗੇ ਆਪਾਂ ਜਾਵਾਂਗੇ, ਤੁਹਾਨੂੰ ਹੋਰ ਕੁਝ ਦੁਕਾਨਾਂ ਜਿਹੜੀਆਂ ਦਿਖਾਉਣੇ ਆਗੇ।
ਤੇ ਇੱਧਰਲੀ ਸਾਈਡ ਆ ਕੁਛ ਕੁ ਦੁਕਾਨਾਂ ਜਿਹੜੀਆਂ ਆ ਗਈਆਂ, ਖਿਡੌਣੇ ਵਾਲੀਆਂ ਹੋ ਗਈਆਂ ਜਿਵੇਂ, ਇਹ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੇ ਮੇਲੇ ਦੇ ਵਿੱਚ। ਤੇ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਇੱਥੇ ਬਾਈ ਵੇਚਦੇ ਨੇਗੇ। ਰਾਤ ਦਾ ਨਜ਼ਾਰਾ ਬਹੁਤ ਖੂਬਸੂਰਤ ਹੈ ਮੇਲੇ ਦਾ। ਤੇ ਇੱਧਰ ਜਿਵੇਂ ਕੁਛ ਹੋਰ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ, ਕੁਛ ਆ ਜਿਵੇਂ ਕਰੋਕਰੀ ਹੋ ਗਈ ਹੈ ਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ, ਤੇ ਕੁਛ ਖਿਡੌਣੇ ਵਾਲੀਆਂ ਦੁਕਾਨਾਂ, ਐਵੇਂ ਵੱਡੀਆਂ ਵੱਡੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇਗੀਆਂ ਛਪਾਰ ਦੇ ਮੇਲੇ ਵਿੱਚ। ਤੇ ਇਸੇ ਤਰ੍ਹਾਂ 5-6 ਦਿਨ ਇੱਥੇ ਭਾਰੀ ਜਿਹੜਾ ਇਕੱਠ ਰਹਿੰਦਾ। ਆ ਕੁਛ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹੋ ਗਈਆਂ, ਕੁਛ ਆ ਇੱਥੇ ਜੁਐਲਰੀ ਵਾਲੀਆਂ ਦੁਕਾਨਾਂ ਹੋ ਗਈਆਂ। ਇਸੇ ਤਰ੍ਹਾਂ ਬਹੁਤ ਸਾਰੀਆਂ ਦੁਕਾਨਾਂ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇਗੀਆਂ। ਤੇ ਚਾਰੇ ਪਾਸੇ ਐਵੇਂ ਹੀ ਇਕੱਠ ਰਹਿੰਦਾ ਮੇਲੇ ਦੇ ਵਿੱਚ। ਹਫ਼ਤਾ ਭਰ ਇਹ ਮੇਲਾ ਜਿਹੜਾ ਚੱਲਦਾ, ਛਪਾਰ ਦਾ ਮੇਲਾ। ਬਹੁਤ ਦੂਰੋਂ ਦੂਰੋਂ ਆ ਕੇ ਇਹ ਮੇਲੇ ਦੇ ਵਿੱਚ ਲੋਕ ਜਿਹੜੇ ਉਹ ਸ਼ਾਮਲ ਹੁੰਦੇ ਨੇਗੇ। ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਤੁਹਾਨੂੰ ਦੂਸਰੀ ਸਾਈਡ ਤੋਂ ਦਿਖਾ ਦਿੰਦੇ ਆਂਗੇ ਮੇਲਾ ਜਾ ਕੇ। ਤੇ ਆਹ ਜਿਵੇਂ ਟੈਡੀ ਬੀਅਰ ਹੋ ਗਿਆ ਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਚਾਰੇ ਪਾਸੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਮਿਲਣਗੀਆਂ। ਘਰਾਂ ਦੀ ਸਜਾਵਟ ਵਾਲਾ ਸਮਾਨ ਹੋ ਗਿਆ ਜਿਵੇਂ ਹਨਾ, ਇਸ ਤਰ੍ਹਾਂ ਦਾ ਕੁਝ ਹੋਰ ਖਿਡੌਣੇ ਹੋ ਗਏ ਜਿਵੇਂ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ ਮੇਲਾ। ਤੇ ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ ਜਵੈਲਰੀ। ਤੇ ਇੱਧਰ ਚੱਲਦੇ ਹਾਂ ਅੱਗੇ, ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਮੇਲਾ। ਤੇ ਇੱਥੋਂ ਬਹੁਤ ਖੂਬਸੂਰਤ ਨਜ਼ਾਰਾ ਹੋਊ ਮੇਲੇ ਦਾ ਦੇਖਣ ਵਾਲਾ। ਤੇ ਆਹ ਸਾਈਡ ਤੋਂ ਤੁਸੀਂ ਨਜ਼ਾਰਾ ਜਿਹੜਾ ਦੇਖੋ, ਸਾਰੇ ਝੂਲੇ ਚੰਡੋਲ ਦਿਖਦੇ ਨੇਗੇ ਮੇਲੇ ਦੇ ਵਿੱਚ ਜਿਹੜੇ ਲੱਗੇ ਹੋਏ ਨੇ ਬਹੁਤ ਵੱਡੇ। ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜਿੱਥੇ ਜਿਹੜਾ ਮੇਨ ਸਥਾਨ ਬਣਿਆ ਹੋਇਆ, ਜਿੱਥੇ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਨੇ। ਮੰਦਿਰ ਦੇ ਤੁਹਾਨੂੰ ਦਰਸ਼ਨ ਜਿਹੜੇ ਆਪਾਂ ਕਰਵਾਵਾਂਗੇ। ਤੇ ਇੱਥੇ ਕੁਝ ਹੋਰ ਮਠਿਆਈਆਂ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ ਲੱਗੀਆਂ ਹੋਈਆਂ। ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਲੱਗਦੀਆਂ ਨੇ। ਆਹ ਘਿਓਰ, ਆਹ ਚੀਜ਼ ਤੁਹਾਨੂੰ ਬਹੁਤ ਦੇਖਣ ਨੂੰ ਮਿਲੂ ਛਪਾਰ ਦੇ ਮੇਲੇ ਦੇ ਵਿੱਚ। ਤੇ ਮਠਿਆਈ ਵਾਲੀਆਂ ਦੁਕਾਨਾਂ ਹੋ ਗਈਆਂ ਹਨਾ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਆਂਗੇ ਜਾ ਕੇ ਮੇਲਾ। ਤੇ ਇੱਧਰ ਜਿਵੇਂ ਆਪਾਂ ਮੰਦਿਰ ਦੇ ਨੇੜੇ ਪਹੁੰਚ ਗਏ ਹਨਾ, ਤੇ ਇਹ ਸਥਾਨ ਤੇ ਇੱਥੇ ਜਿਹੜਾ ਦਰਸ਼ਨ ਕਰਨ ਆਉਂਦੀਆਂ ਨੇ ਸੰਗਤਾਂ। ਤੇ ਇਹ ਸਥਾਨ ਤੇ ਜਿਹੜਾ ਇੱਥੇ ਮੱਥਾ ਉਹ ਟੇਕਿਆ ਜਾਂਦਾ। ਤੇ ਬਾਹਰ ਇੱਥੇ ਜਿਵੇਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਆਲੇ ਦੁਆਲੇ, ਤੇ ਉੱਥੋਂ ਫਿਰ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ ਸੰਗਤਾਂ। ਤੇ ਆਹ ਸਥਾਨ ਹੈ ਤੇ ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ, ਉਰੇ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਜਾਂਦੀਆਂ ਨੇ। ਤੇ ਅੰਦਰੋਂ ਦਿਖਾਉਣੇ ਆਪਾਂ, ਤੇ ਅੰਦਰ ਵੀ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਸੰਗਤਾਂ ਦਾ। ਤੇ ਆਹ ਸਥਾਨ ਦੇ ਉੱਪਰ ਜਿਹੜਾ ਮੱਥਾ ਟੇਕਿਆ ਜਾਂਦਾ। ਮੇਲੇ ਦੇ ਵਿੱਚ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਇਆ ਹੋਇਆ।
ਤੇ ਇਧਰੋਂ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਚੰਡੋਲਾਂ ਦਾ, ਬਹੁਤ ਸੋਹਣਾ ਵਿਊ ਜਿਹੜਾ ਆਉਂਦਾ ਵੀਡੀਓ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਆਂਗੇ ਜਾ ਕੇ ਕੁਝ ਮੇਲਾ। ਤੇ ਇੱਥੇ ਜਿਵੇਂ ਸਾਰੀਆਂ ਦੁਕਾਨਾਂ ਉਹ ਲੱਗੀਆਂ ਹੋਈਆਂ ਨੇ, ਮਠਿਆਈਆਂ ਵਾਲੀਆਂ ਹੋ ਗਈਆਂ ਹਨਾ, ਤੇ ਬਰਫੀਆਂ ਹੋ ਗਈਆਂ ਜਿਵੇਂ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇਗੀਆਂ ਛਪਾਰ ਮੇਲੇ ਦੇ ਵਿੱਚ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ, ਕੁਝ ਹੋਰ ਪਕੌੜੇ ਹੋ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇਗੀਆਂ ਦੂਰ ਦੂਰ ਤੱਕ। ਇਸੇ ਤਰ੍ਹਾਂ ਦੀਆਂ ਗਰਮ ਗਰਮ ਜਲੇਬੀਆਂ ਬਣ ਰਹੀਆਂ ਨੇ ਇੱਥੇ ਦੇਖੋ। ਤੇ ਐਵੇਂ ਸਾਰੀਆਂ ਦੁਕਾਨਾਂ ਖਿਡੌਣੇ ਵਾਲੀਆਂ, ਖਾਣ ਪੀਣ ਵਾਲੀਆਂ ਇੱਥੇ ਲੱਗਦੀਆਂ ਨੇਗੀਆਂ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਸਾਰਾ ਮੇਲਾ ਜਾ ਕੇ। ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਸਾਡੀ ਜਿਹੜੀ ਵੀਡੀਓ ਦੇਖ ਰਹੇ ਹੋ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ। ਅੱਗੇ ਚੱਲਦੇ ਹਾਂ, ਅੱਗੇੋਂ ਸਾਰਾ ਆਪਾਂ ਮੇਲਾ ਤੁਹਾਨੂੰ ਦਿਖਾਉਣੇ ਆਂਗੇ ਜਾ ਕੇ। ਤੇ ਇਧਰੋਂ ਕਿਸ਼ਤੀ ਵੀ ਜਿਹੜੀ ਚੱਲ ਪਈ ਚੰਡੋਲਾਂ ਦੇ ਨਾਲ ਨਾਲ। ਅੱਗੇ ਚੱਲਦੇ ਹਾਂ, ਅੱਗੇੋਂ ਤੁਹਾਨੂੰ ਹੋਰ ਦਿਖਾਉਣੇ ਆਂਗੇ ਆਪਾਂ ਜਾ ਕੇ ਮੇਲਾ। ਤੇ ਆਹ ਝੂਲਾ ਵੀ ਜਿਹੜਾ ਚੱਲ ਰਿਹਾ, ਇਹ ਵੀ ਦੇਖ ਸਕਦੇ ਹੋ ਤੁਸੀਂ, ਇਹ ਬਿਲਕੁਲ ਟੇਢਾ ਹੋ ਜਾਂਦਾ। ਇਸ ਤਰ੍ਹਾਂ ਦੇ ਬਹੁਤ ਵੱਡੇ ਵੱਡੇ ਝੂਲੇ ਇੱਥੇ ਮੇਲੇ ਦੇ ਵਿੱਚ ਦੇਖਣ ਨੂੰ ਜਿਹੜੇ ਮਿਲਣਗੇ। ਤੇ ਇੱਧਰ ਵੀ ਕੁਛ ਕੁ ਝੂਲੇ ਜਿਹੜੇ ਉਹ ਲੱਗੇ ਹੋਏ ਨੇਗੇ। ਕਿਸ਼ਤੀ ਵਾਲਾ ਝੂਲਾ ਆ ਗਿਆ ਜਿਵੇਂ ਆਹ, ਕੁਛ ਹੋਰ ਆ ਛੋਟੇ ਬੱਚਿਆਂ ਵਾਲੇ ਝੂਲੇ ਆ ਗਏ ਜਿਵੇਂ। ਤੇ ਹਰੇਕ ਤਰੀਕੇ ਦਾ ਝੂਲਾ ਲੱਗਿਆ ਹੋਇਆ ਛਪਾਰ ਮੇਲੇ ਵਿੱਚ, ਛੋਟਿਆਂ ਦੇ ਇੰਜੋਇਮੈਂਟ ਵਾਸਤੇ, ਵੱਡਿਆਂ ਦੇ ਇੰਜੋਇਮੈਂਟ ਵਾਸਤੇ। ਤੇ ਇੱਧਰ ਵੀ ਕੁਛ ਬੱਚੇ ਜਿਹੜੇ ਇੰਜੋਏ ਕਰ ਰਹੇ ਨੇ। ਐਵੇਂ ਬਹੁਤ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗਦੇ ਨੇਗੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਆਂਗੇ ਆਪਾਂ ਜਾ ਕੇ। ਤੇ ਆਹ ਵੀ ਇੱਥੇ ਜਿਵੇਂ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਆ ਗਿਆ ਹਨਾ। ਤੇ ਇਸ ਤਰ੍ਹਾਂ ਬਹੁਤ ਸਾਰੇ ਇੱਥੇ ਝੂਲੇ ਜਿਹੜੇ ਉਹ ਲੱਗਦੇ ਨੇ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਆਪਾਂ ਦੇਖਦੇ ਆਂਗੇ ਜਾ ਕੇ ਮੇਲਾ ਸਾਰਾ ਹੋਰ ਦਿਖਾਉਂਦੇ ਹਾਂ। ਤੇ ਆਹ ਵੀ ਜਿਵੇਂ ਛੋਟੇ ਬੱਚਿਆਂ ਦੇ ਇੰਜੋਇਮੈਂਟ ਵਾਸਤੇ ਆ ਗਿਆ ਹਨਾ। ਤੇ ਇਸ ਤਰ੍ਹਾਂ ਦੇ ਸਾਰੇ ਝੂਲੇ ਇੱਥੇ ਲੱਗੇ ਹੋਏ ਨੇ, ਸਾਰੇ ਛੋਟੇ ਬੱਚੇ ਇੰਜੋਏ ਜਿਹੜਾ ਉਹ ਕਰ ਰਹੇ ਨੇ। ਤੇ ਆਹ ਆਪਾਂ ਬਿਲਕੁਲ ਨੇੜੇ ਆ ਗਏ ਝੂਲੇ ਦੇ, ਇਹ ਵੀ ਐਨ ਬਿਲਕੁਲ ਟੇਢਾ ਹੋ ਜਾਂਦਾ ਇੱਕ ਵਾਰ ਤਾਂ। ਤੇ ਇੱਥੋਂ ਨਜ਼ਾਰਾ ਤੁਸੀਂ ਦੇਖੋ, ਬਹੁਤ ਸੋਹਣਾ ਨਜ਼ਾਰਾ ਆ ਰਿਹਾ ਝੂਲਿਆਂ ਦਾ ਹਨਾ, ਲਾਈਟਾਂ ਹੀ ਲਾਈਟਾਂ ਨੇ ਚਾਰੇ ਪਾਸੇ।
ਅੱਗੇ ਚੱਲਦੇ ਆਂਗੇ ਆਪਾਂ, ਅੱਗੇ ਤੁਹਾਨੂੰ ਦਿਖਾਉਣੇ ਆਂਗੇ ਜਾ ਕੇ ਸਾਰਾ ਮੇਲਾ। ਤੇ ਤੁਸੀਂ ਇਕੱਠ ਦੇਖੋ ਵੀ ਬਹੁਤ ਵੱਡਾ ਇਹ, ਵੱਡੇ ਝੂਲੇ ਹਨਾ, ਬਹੁਤ ਭਾਰੀ ਇਕੱਠ ਆ ਜਿਹੜਾ ਚਾਰੇ ਪਾਸੇ ਮੇਲੇ ਦੇ ਵਿੱਚ, ਜਿੱਧਰ ਨੂੰ ਨਿਗਾਹ ਮਾਰੋ ਇਕੱਠ ਹੀ ਇਕੱਠ ਹੈ। ਤੇ ਅੱਗੇ ਚੱਲਦੇ ਆਂ, ਅੱਗਿਓਂ ਦੇਖਦੇ ਆਂਗੇ ਆਪਾਂ ਜਾ ਕੇ। ਤੇ ਆਹ ਕਿਸ਼ਤੀ ਵੀ ਜਿਹੜੀ ਚੱਲ ਰਹੀ ਆ। ਤੇ ਆਪਾਂ ਅੱਗੇ ਚੱਲਦੇ ਆਂ, ਹੋਰ ਨਾਲ ਨਾਲ ਤੁਹਾਨੂੰ ਸਾਰਾ ਦਿਖਾਉਣੇ ਆਂਗੇ ਜਾ ਕੇ, ਸਾਰੇ ਝੂਲੇ ਹੋਰ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਉਹ ਦਿਖਾਉਣੇ ਆਂਗੇ ਆਪਾਂ ਜਾ ਕੇ। ਚੰਡੋਲ, ਕਿਸ਼ਤੀਆਂ। ਤੇ ਆਹ ਸਾਈਡ ਇੱਥੇ ਮੌਤ ਦਾ ਖੂਹ ਬਣਿਆ ਹੋਇਆ। ਤੇ ਐਵੇਂ ਦੀਆਂ ਬਹੁਤ ਸਾਰੀਆਂ ਐਕਟੀਵਿਟੀਜ਼ ਮੇਲੇ ਦੇ ਵਿੱਚ ਤੁਸੀਂ ਕਰ ਸਕਦੇ ਹੋ, ਜਿਵੇਂ ਮੌਤ ਦਾ ਖੂਹ ਹੋ ਗਿਆ ਨਾ, ਤੇ ਝੂਲੇ ਹੋ ਗਏ, ਬਾਕੀ ਹੋਰ ਦੁਕਾਨਾਂ ਆਪਾਂ ਸਾਰੀਆਂ ਤੁਹਾਨੂੰ ਦਿਖਾਈਆਂ ਹੀ ਨੇ। ਤੇ ਚੰਡੋਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ ਤੇ ਝੂਲੇ ਅਣਗਿਣਤ ਝੂਲੇ ਨੇ, ਬਹੁਤ ਵੱਡੇ ਵੱਡੇ ਝੂਲੇ ਮੇਲੇ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇਗੇ।
लक्कड़ की दीवार पर, लड़की लक्कड़ की दीवार पर। चलिए अगली पहुंचिए, यहाँ जाइए।
ਤੇ ਆਹ ਸਾਈਡ ਵੀ ਕਾਫੀ ਸਾਰੇ ਝੂਲੇ ਨੇ ਜਿਹੜੇ ਬਣੇ ਹੋਏ, ਇਹ ਵੀ ਆਪਾਂ ਦਿਖਾ ਦਾਂਗੇ ਆਂਗੇ ਤੁਹਾਨੂੰ। ਤੇ ਇੱਥੇ ਵੀ ਉਸੇ ਤਰ੍ਹਾਂ ਛੋਟਿਆਂ ਦੇ ਇੰਜੋਇਮੈਂਟ ਵਾਸਤੇ, ਵੱਡਿਆਂ ਦੇ ਇੰਜੋਇਮੈਂਟ ਵਾਸਤੇ ਹਨਾ, ਝੂਲੇ, ਗੇਮਾਂ ਸਾਰੀਆਂ ਹੈਗੀਆਂ ਨੇਗੀਆਂ। ਤੇ ਇੱਧਰ ਸਾਰੀਆਂ ਆਹ ਇੱਥੇ ਗੇਮਾਂ ਨੇਗੀਆਂ ਇੰਜੋਇਮੈਂਟ ਵਾਸਤੇ। ਆਹ ਜਿਵੇਂ ਨਿਸ਼ਾਨੇ ਲਾਉਣ ਵਾਲੀਆਂ ਗੇਮਾਂ ਹੋ ਗਈਆਂ, ਐਵੇਂ ਦੀਆਂ ਸਾਰੀਆਂ ਗੇਮਾਂ ਇੱਥੇ ਲੱਗੀਆਂ ਹੋਈਆਂ ਨੇ। ਆਹ ਜਿਵੇਂ ਆਹ ਰਿੰਗ ਪਾਉਣ ਵਾਲੇ ਹੋ ਗਏ, 100 ਰੁਪਈਆਂ ਦੇ 10 ਨੇ ਇਹ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਇੰਜੋਇਮੈਂਟ ਵਾਸਤੇ ਮੇਲੇ ਦੇ ਵਿੱਚ ਜਿਹੜੀਆਂ ਹੈਗੀਆਂ ਨੇਗੀਆਂ, ਝੂਲੇ ਹੋ ਗਏ, ਗੇਮਾਂ ਹੋ ਗਈਆਂ ਹਨਾ। ਤੇ ਇੱਧਰ ਵੀ ਆ ਛੋਟੇ ਬੱਚਿਆਂ ਵਾਲੇ ਝੂਲੇ ਆ ਗਏ ਜਿਵੇਂ ਇਸ ਤਰ੍ਹਾਂ ਝੂਲੇ। ਤੇ ਇੱਕ ਆ ਵੀ ਹੈਗਾ, ਇਹ ਵੀ ਇੱਕ ਚੰਡੋਲ ਆ ਇੱਕ ਤਰ੍ਹਾਂ ਦਾ। ਤੇ ਐਵੇਂ ਦੇ ਵੱਡੇ ਵੱਡੇ ਝੂਲੇ ਦੇਖਣ ਨੂੰ ਜਿਹੜੇ ਮਿਲਣਗੇ ਮੇਲੇ ਦੇ ਵਿੱਚ। ਇਹ ਲਾਈਟਾਂ ਲਾ ਕੇ ਹੋਰ ਵੀ ਖੂਬਸੂਰਤ ਨਜ਼ਾਰਾ ਜਿਹੜਾ ਹੋ ਜਾਂਦਾ ਝੂਲਿਆਂ ਦਾ ਹਨਾ। ਤੇ ਦਿਨ ਦੇ ਵਿੱਚ ਓਨਾ ਸੋਹਣਾ ਨਹੀਂ ਲੱਗਦਾ ਮੇਲਾ ਜਿੰਨਾ ਰਾਤ ਨੂੰ ਲੱਗਦਾ। ਰਾਤ ਨੂੰ ਬਹੁਤ ਖੂਬਸੂਰਤ ਨਜ਼ਾਰਾ ਮੇਲੇ ਦਾ ਤੇ ਸਾਰਾ ਝੂਲਿਆਂ ਦਾ ਹਨਾ। ਤੇ ਆਹ ਊਂਠ ਆ ਗਿਆ, ਜਿਵੇਂ ਆਪਾਂ ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ ਵੀਡੀਓ ਦੇ ਵਿੱਚ। ਤੇ ਊਂਠ ਦੀ ਰਾਈਡ ਵੀ ਜਿਹੜੀ ਤੁਸੀਂ ਉਹ ਲੈ ਸਕਦੇ ਹੋਗੇ, ਊਂਠ ਦੇ ਵਿੱਚ ਵੀ ਬੈਠ ਸਕਦੇ ਹੋ।
ਇੱਧਰ ਕੁਝ ਹੋਰ ਝੂਲੇ ਆ ਗਏ, ਆਹ ਟ੍ਰੇਨ ਵਾਲਾ ਝੂਲਾ ਆ ਗਿਆ ਜਿਵੇਂ, ਤੇ ਆਹ ਭੂਤ ਬੰਗਲਾ ਆ ਗਿਆ। ਤੇ ਭੂਤ ਬੰਗਲੇ ਦੀ 50 ਰੁਪਏ ਇਹੋ ਟਿਕਟ ਹੈਗੀ। ਭੂਤ ਬੰਗਲਾ ਵੀ ਤੁਸੀਂ ਦੇਖ ਸਕਦੇ ਹੋ। ਤੇ ਹੋਰ ਬਹੁਤ ਸਾਰੇ ਝੂਲੇ ਇੱਥੇ ਇੱਧਰ ਜਿਹੜੇ ਲੱਗੇ ਹੋਏ ਨੇਗੇ ਮੇਲੇ ਦੇ ਵਿੱਚ। ਤੇ ਐਵੇਂ ਬਹੁਤ ਖੂਬਸੂਰਤ ਨਜ਼ਾਰਾ ਰਾਤ ਨੂੰ ਮੇਲੇ ਦਾ ਦੇਖਣ ਵਾਲਾ। ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਂਦੇ ਹਾਂ ਕੁਛ ਆਪਾਂ ਜਾ ਕੇ ਤੁਹਾਨੂੰ ਮੇਲਾ, ਹੋਰ ਝੂਲੇ ਦੇਖਦੇ ਆਂਗੇ ਆਪਾਂ ਜਾ ਕੇ। ਤੇ ਆਹ ਜਿਵੇਂ ਚੰਡੋਲ ਆ ਗਿਆ, ਚੰਡੋਲਾਂ ਦੀ ਗਿਣਤੀ ਇੱਥੇ ਬਹੁਤ ਜ਼ਿਆਦਾ, ਝੂਲਿਆਂ ਦੀ ਗਿਣਤੀ ਤਾਂ ਪੁੱਛੋ ਹੀ ਨਾ, ਇੰਨੀ ਕੁ ਜ਼ਿਆਦਾ ਗਿਣਤੀ ਹੈ ਮੇਲੇ ਦੇ ਵਿੱਚ ਝੂਲਿਆਂ ਦੀ। ਤੇ ਇਕੱਠ ਦਾ ਕੋਈ ਅੰਤ ਹੀ ਨਹੀਂ ਵੀ ਇੰਨਾ ਕੁ ਜ਼ਿਆਦਾ ਇਕੱਠ ਹੋਇਆ ਹੋਇਆ ਨਾ ਮੇਲੇ ਦੇ ਵਿੱਚ, ਅਨਲਿਮਟਿਡ ਹੈ, ਚਾਰੇ ਪਾਸੇ ਨਿਗਾਹ ਮਾਰੋ ਇਕੱਠ ਹੀ ਇਕੱਠ। ਰਾਤ ਨੂੰ ਇਹ ਦੇਖਣ ਵਾਲਾ ਬਾਈ ਮੇਲਾ ਵਾ, ਰੌਣਕ ਤੇ ਵਿਊ ਸਾਰਾ ਹਨਾ। ਤੇ ਆਹ ਚੰਡੋਲਾਂ ਮੂਹਰੇ ਫੋਟੋ ਬਹੁਤ ਸੋਹਣੀ ਆਉਂਦੀ ਆ। ਤੇ ਆਹ ਝੂਲਿਆਂ ਦੇ ਵਿੱਚ ਜਾਣ ਨੂੰ ਇਕੱਠ ਤੁਸੀਂ ਦੇਖੋ, ਝੂਲਿਆਂ 'ਚ ਬੈਠਣ ਨੂੰ ਇੰਨਾ ਇਕੱਠ ਹੋਇਆ ਹੋਇਆ ਮੇਲੇ ਦੇ ਵਿੱਚ, ਐਵੇਂ ਬਹੁਤ ਭਾਰੀ ਇਕੱਠ ਆ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਆਂਗੇ ਆਪਾਂ ਜਾ ਕੇ ਮੇਲਾ, ਤੁਹਾਨੂੰ ਹੋਰ ਦਿਖਾਉਣੇ ਆਂਗੇ। ਆਹ ਜਿਹੜੀ ਮੇਨ ਸੜਕ ਆ ਨਾ, ਆਹ ਤਾਂ ਇੱਕ ਤਰੀਕੇ ਦੀ ਜਾਮ ਹੀ ਹੋਈ ਵੀ ਆ। ਤੇ ਇੱਥੇ ਗੱਡੀਆਂ ਮੋਟਰਸਾਈਕਲ ਤਾਂ ਔਖੀ ਆਉਂਦੇ ਨੇ ਬਾਈ, ਤੁਰ ਕੇ ਆਉਣਾ ਔਖਾ ਹੋਇਆ ਹੋਇਆ ਹੈ, ਗੱਡੀਆਂ ਮੋਟਰਸਾਈਕਲ ਤਾਂ ਦੂਰ ਦੀ ਗੱਲ। ਤੇ ਇੱਧਰ ਵੀ ਉਸੇ ਤਰ੍ਹਾਂ ਗੇਮਾਂ ਜਿਹੜੀਆਂ ਹੈਗੀਆਂ ਨੇਗੀਆਂ ਨਾਲ ਨਾਲ ਖੇਡਣ ਵਾਸਤੇ, ਇੰਜੋਇਮੈਂਟ ਵਾਸਤੇ ਗੇਮਾਂ ਤੁਸੀਂ ਜਿਹੜੀਆਂ ਖੇਡ ਸਕਦੇ ਹੋ, ਬਾਲਾਂ ਵਾਲੀਆਂ ਹੋ ਗਈਆਂ ਜਿਵੇਂ, ਤੇ ਖਾਣ ਪੀਣ ਵਾਲੀਆਂ, ਝੂਲੇ ਵਾਲੀਆਂ, ਖਾਣ ਪੀਣ ਵਾਲੀਆਂ, ਝੂਲੇ, ਹੋਰ ਸਾਰੀਆਂ ਦੁਕਾਨਾਂ ਉਰੇ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਮੇਲਾ ਦੇਖਦੇ ਆਂਗੇ ਆਪਾਂ ਜਾ ਕੇ। ਤੇ ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਆ ਗਈਆਂ, ਜਿਵੇਂ ਮਠਿਆਈ ਵਾਲੀਆਂ ਹੋ ਗਈਆਂ, ਖਾਣ ਪੀਣ ਵਾਲੀਆਂ ਹੋ ਗਈਆਂ। ਤੇ ਇੰਨਾ ਕੁ ਇਕੱਠ ਆ ਮੇਲੇ 'ਚ ਬਈ ਲੰਘਿਆ ਵੀ ਨਹੀਂ ਜਾਂਦਾ, ਲੰਘਣਾ ਵੀ ਬਹੁਤ ਔਖਾ ਹੋਇਆ ਹੋਇਆ। ਤੇ ਆਹ ਲਓ ਸਾਰੀਆਂ ਮਠਿਆਈਆਂ ਵਾਲੀਆਂ ਦੁਕਾਨਾਂ ਆ ਗਈਆਂ। ਤੇ ਐਵੇਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ, ਬਰਫੀ ਹੋ ਗਈ ਜਿਵੇਂ ਹਨਾ, ਇਸੇ ਤਰ੍ਹਾਂ। ਹਾਂਜੀ ਬਾਈ ਹੱਸ ਪਿਆ ਦੇਖ ਕੇ। ਤੇ ਐਵੇਂ ਇੱਥੇ ਇਕੱਠ ਜਿਹੜਾ ਹੁੰਦਾ ਮੇਲੇ ਦੇ ਵਿੱਚ ਹਨਾ। ਤੇ ਅੱਗੇ ਚੱਲਾਂਗੇ, ਅੱਗਿਓਂ ਸਾਰਾ ਮੇਲਾ ਆਪਾਂ ਦੇਖਦੇ ਆਂਗੇ ਜਾ ਕੇ। ਇੱਧਰ ਜਿਵੇਂ ਖਾਣ ਪੀਣ ਵਾਲੀਆਂ ਹੋ ਗਈਆਂ, ਕੁਲਚੇ ਬਰਗਰ ਵਾਲੀਆਂ ਹੋ ਗਈਆਂ ਹਨਾ, ਤੇ ਆਪਣੇ ਜਵੈਲਰੀ ਵਾਲੀਆਂ ਹੋ ਗਈਆਂ ਹਨਾ, ਖਿਡੌਣੇ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਨਾਲ ਨਾਲ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਰੋਡ ਤੇ। ਜਿਵੇਂ ਕੁਲਚੇ ਬਰਗਰ ਹੋ ਗਏ, ਗੋਲ ਗੱਪੇ ਵਾਲੀਆਂ ਦੁਕਾਨਾਂ। ਬਹੁਤ ਵੱਡਾ ਮੇਲਾ ਮਾਲਵੇ ਏਰੀਏ ਦਾ, ਤੇ ਸਭ ਤੋਂ ਵੱਡਾ ਮੇਲਾ ਹੈ ਮਾਲਵੇ ਏਰੀਏ ਦਾ, ਪੰਜਾਬ ਦਾ ਹੀ ਵੱਡਾ ਮੇਲਾ ਕਹਿ ਸਕਦੇ ਹਾਂ। ਤੇ ਇੱਧਰ ਨਾਲ ਕੁਛ ਸਜਾਵਟੀ ਸਮਾਨ ਹੋ ਗਿਆ, ਖਾਣ ਪੀਣ ਵਾਲੀਆਂ ਦੁਕਾਨਾਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਆਪਾਂ ਨੂੰ ਜਿਹੜੀਆਂ ਇੱਥੇ ਮਿਲਣਗੀਆਂ ਜਿਹੜੇ ਠੀਕ ਹੈ। ਇੱਥੇ ਵੀ ਕੁਛ ਆ ਖਾਣ ਪੀਣ ਵਾਲੀਆਂ ਦੁਕਾਨਾਂ ਆ ਗਈਆਂ ਸਾਰੀਆਂ ਲੱਗੀਆਂ ਹੋਈਆਂ, ਗਰਮ ਗਰਮ ਪਕੌੜੇ, ਗਰਮ ਗਰਮ ਜਲੇਬੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ ਇੱਥੇ। ਆ ਕੁਛ ਬੱਚਿਆਂ ਵਾਲੇ ਖਿਡੌਣੇ ਹੋ ਗਏ ਜਿਵੇਂ, ਬਹੁਤ ਵੱਡੀਆਂ ਵੱਡੀਆਂ ਖਿਡੌਣੇ ਵਾਲੀਆਂ, ਜਵੈਲਰੀ ਵਾਲੀਆਂ ਦੁਕਾਨਾਂ ਉਰੇ ਹੈਗੀਆਂ ਨੇਗੀਆਂ।
ਛੋਟੇ ਬੱਚਿਆਂ ਦੀਆਂ ਗੇਮਾਂ, ਖਿਡੌਣੇ, ਟੈਡੀ ਬੀਅਰ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ ਲੱਗੀਆਂ ਹੋਈਆਂ। ਬਹੁਤ ਸੋਹਣਾ ਵਿਊ ਆ। ਦਿਨ 'ਚ ਉਹ ਇੰਜੋਇਮੈਂਟ ਨਹੀਂ ਆਪਾਂ ਕਰ ਸਕਦੇ ਜਿਹੜਾ ਰਾਤ ਨੂੰ ਕਰ ਸਕਦੇ ਹਾਂ, ਕਿਉਂਕਿ ਰਾਤ ਦਾ ਮਾਹੌਲ ਮੇਲੇ ਦਾ ਬਹੁਤ ਵਧੀਆ ਹੁੰਦਾ। ਰਾਤ ਨੂੰ ਜ਼ਿਆਦਾ ਇਕੱਠ ਹੁੰਦਾ ਮੇਲੇ ਦੇ ਵਿੱਚ। ਜਿਵੇਂ ਤੇ ਇੱਧਰਲੀ ਸਾਈਡ ਵੀ ਕੁਛ ਖਾਣ ਪੀਣ ਵਾਲੀਆਂ, ਮਠਿਆਈ ਵਾਲੀਆਂ ਦੁਕਾਨਾਂ ਆ ਗਈਆਂ ਜਿਵੇਂ, ਤੇ ਸਾਰੀਆਂ ਦੁਕਾਨਾਂ ਦਿਖਾਉਣੇ ਆ ਆਪਾਂ ਤੁਹਾਨੂੰ। ਤੇ ਇਸੇ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਲੱਗਦੀਆਂ ਨੇ। ਗੰਨੇ ਦਾ ਰਸ ਹੋ ਗਿਆ ਜਿਵੇਂ,
20 ਰੁਪਏ ਗਲਾਸ, 20 ਰੁਪਏ ਗਲਾਸ।
ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ, ਖੂਨਦਾਨ ਵਾਲੇ ਕੈਂਪ ਵੀ ਲੱਗੇ ਹੋਏ ਨੇ। ਜਿਵੇਂ ਆਹ ਬਾਈ ਹੋਣੀ ਖੜੇ ਨੇ, ਖੂਨਦਾਨ ਕੈਂਪ ਵੀ, ਖੂਨਦਾਨ ਵੀ ਤੁਸੀਂ ਇੱਥੇ ਕਰ ਸਕਦੇ ਹੋ। ਜਿਵੇਂ ਆਹ ਬਾਈ ਇੱਥੇ ਬੋਰਡ ਫੜੀ ਖੜੇ ਨੇਗੇ, ਖੂਨਦਾਨ ਵਾਲੇ ਕੈਂਪ ਵੀ ਇਹ ਮੇਲੇ ਦੇ ਵਿੱਚ ਜਿਹੜੇ ਲੱਗੇ ਹੋਏ ਨੇਗੇ। ਤੇ ਆਹ ਹੋਰ ਦੁਕਾਨਾਂ ਆ ਗਈਆਂ ਕੁਛ ਇੱਥੇ, ਸਾਰੀਆਂ ਮਠਿਆਈਆਂ ਵਾਲੀਆਂ ਉਸੇ ਤਰ੍ਹਾਂ। ਤੇ ਆਹ ਜਿਵੇਂ ਨਾਲ ਨਾਲ ਖਿਡੌਣੇ ਵਾਲੀਆਂ।
ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਛਪਾਰ ਦੇ ਮੇਲੇ ਦਾ ਰਾਤ ਦਾ ਸਾਰਾ ਵਿਊ ਦਿਖਾਇਆ ਹੈ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।